DainikSavera TV ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਦਿਲ ਨੂੰ ਦਹਿਲਾ ਦੇਣ ਵਾਲਾ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਪਾਠ ਕਰਕੇ ਘਰ ਵਾਪਸ ਆ ਰਹੇ ਪਾਠੀ ਸਿੰਘ ਨੂੰ ਕੁਝ ਬਦਮਾਸ਼ਾਂ ਦੇ ਵੱਲੋਂ ਘੇਰਾ ਪਾ ਲਿਆ ਗਿਆ, ਉਸ ਨੂੰ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਸਵੇਰੇ ਤੜਕਸਾਰ ਜਦੋਂ ਕੁਝ ਲੋਕ ਸੈਰ ਕਰਨ ਵਾਸਤੇ ਪਹੁੰਚੇ ਤਾਂ ਰਸਤੇ ਦੇ ਵਿੱਚ ਜੋ ਖੇਤਾਂ ਦੇ ਵਿੱਚ ਪਾਠੀ ਸਿੰਘ ਦੀ ਲਾਸ਼ ਪਈ ਮਿਲੀ, ਜਿਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਗਿਆ। ਪੁਲਿਸ ਦੇ ਵੱਲੋਂ ਲਾਗੇ ਦੇ ਜੋ ਸੀਸੀਟੀਵੀ ਹੈ ਚੈੱਕ ਕੀਤੇ ਜਾ ਰਹੇ ਨੇ, ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਕਤਲ ਕਿਸ ਵਜ੍ਹਾ ਕਰਕੇ ਕੀਤਾ ਗਿਆ, ਕਿਸੇ ਰੰਜਿਸ਼ ਦਾ ਮਾਮਲਾ ਜਾਂ ਫਿਰ ਲੁੱਟ ਖੋਹ ਲਈ ਇਹ ਕਤਲ ਕੀਤਾ ਗਿਆ। ਇਸ ਦੀ ਜਾਂਚ ਪੁਲਿਸ ਦੇ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ। ਦੱਸਦੇ ਕਿ ਕਸਬਾ ਰਈਆ ਦੇ ਨਜ਼ਦੀਕ ਮੱਧ ਪਿੰਡ ਦੇ ਵਿੱਚ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦਰਅਸਲ ਜੋ ਜਾਣਕਾਰੀ ਸਾਹਮਣੇ ਆਈ ਉਸ ਦੇ ਅਨੁਸਾਰ ਪਾਠੀ ਸਿੰਘ ਰਾਤ ਨੂੰ 2 ਵਜੇ ਸਾਈਕਲ ਤੇ ਪਾਠ ਕਰਕੇ ਆਪਣੇ ਘਰ ਵਾਪਸੀ ਕਰ ਰਿਹਾ ਸੀ ਤਾਂ ਰਸਤੇ ਦੇ ਵਿੱਚ ਕੁਝ ਬਦਮਾਸ਼ਾਂ ਦੇ ਵੱਲੋਂ ਪਾਠੀ ਸਿੰਘ ਦੇ ਉੱਤੇ ਹਮਲਾ ਕਰ ਦਿੱਤਾ ਗਿਆ, ਜਿਸ ਦੇ ਕਾਰਨ ਉਸ ਦੀ ਮੌਤ ਹੋ ਗਈ। ਘਟਨਾ ਦਾ ਖੁਲਾਸਾ ਉਸ ਸਮੇਂ ਹੋਇਆ ਜਦੋਂ ਸਵੇਰੇ ਕੁਝ ਲੋਕ ਸੜਕ ਤੇ ਜਾ ਰਹੇ ਸੀ ਤਾਂ ਉਹਨਾਂ ਨੂੰ ਖੇਤ ਦੇ ਵਿੱਚ ਲਾਸ਼ ਮਿਲੀ, ਜਿਸ ਤੋਂ ਬਾਅਦ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਗਿਆ। ਮੌਕੇ ਤੇ ਪੁਲਿਸ ਦੀਆਂ ਟੀਮਾਂ ਵੀ ਪਹੁੰਚ ਗਈਆਂ ਤੇ ਮਾਮਲੇ ਦੀ ਜੋ ਜਾਂਚ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਰਮਨਦੀਪ ਸਿੰਘ, ਜੋ ਕਿ ਪਾਠੀ ਸਿੰਘ ਵਜੋਂ ਆਪਣੀਆਂ ਸੇਵਾਵਾਂ ਨਿਭਾ ਰਿਹਾ ਸੀ, ਰਾਤ ਨੂੰ ਜਦੋਂ 2 ਵਜੇ ਪਾਠ ਕਰਕੇ ਸਾਈਕਲ ਤੇ ਆਪਣੇ ਘਰ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਉਸ ਦੇ ਉੱਤੇ ਕੁਝ ਲੋਕਾਂ ਦੇ ਵੱਲੋਂ ਜਾਨਲੇਵਾ ਹਮਲਾ ਕਰ ਦਿੱਤਾ ਗਿਆ। ਬੁਰੇ ਤਰੀਕੇ ਦੇ ਨਾਲ ਉਸ ਦਾ ਕਤਲ ਕੀਤਾ ਗਿਆ ਤੇ ਉਸ ਦੀ ਲਾਸ਼ ਬਾਅਦ ਵਿੱਚ ਖੇਤਾਂ ਦੇ ਵਿੱਚ ਸੁੱਟ ਕੇ ਫਰਾਰ ਹੋ ਗਏ। ਫਿਲਹਾਲ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਗਿਆ। ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਇਸ ਵਾਰਦਾਤ ਨੂੰ ਅੰਜਾਮ ਕਿਉਂ ਦਿੱਤਾ ਗਿਆ।
ਉਹ ਮੇਰਾ ਬੇਟਾ ਵਾ ਜੀ, ਮੈਂ ਨਾਲ ਹੀ ਉਹਦੇ ਜੀ।
ਰਾਤੀ ਨਾਲ ਆਉਣਾ ਸੀ ਤੁਸੀਂ?
ਨਹੀਂ, ਸਵੇਰੇ ਪਤਾ ਲੱਗਾ।
ਅੱਛਾ, ਸਵੇਰੇ ਤੁਹਾਨੂੰ ਪਤਾ ਲੱਗਦਾ।
ਮੇਰਾ ਦਿਮਾਗ ਨਹੀਂ ਕੰਮ ਕਰਦਾ ਜੀ ਮਹਾਰਾਜ, ਮੇਰਾ ਬਹੁਤ ਮੈਨੂੰ ਹੋਰ ਤਰ੍ਹਾਂ ਹੋਣ ਡਿਆ।
ਤੇ ਬੱਚੇ ਕਿੰਨੇ ਆ ਜੀ ਆਪਣਾ ਜਿਹੜਾ ਵੀਰ ਪੂਰਾ ਹੋਇਆ ਪਾਠੀ ਸਿੰਘ ਉਹਦੇ?
ਉਹਦਾ ਇੱਕੋ ਮੁੰਡਾ ਵਾ ਜੀ।
ਇੱਕ ਮੁੰਡਾ ਵਾ ਜੀ?
ਹਾਂਜੀ।
ਠੀਕ ਹੈ ਜੀ। ਕਿੰਨੀ ਉਮਰ ਹੈ ਮੁੰਡੇ ਦੀ?
ਉਹਦੀ ਹੈਗੀ 3-4 ਮਹੀਨੇ ਦੀ।
ਤੇ ਕਿੰਨਾ ਚਿਰ ਹੋਇਆ ਜੀ ਵਿਆਹ ਹੋਏ ਨੂੰ ਜੀ?
1 ਸਾਲ ਤੇ 1 ਮਹੀਨਾ ਹੋ ਗਿਆ ਜੀ।
ਇਹ ਵਾਹਿਗੁਰੂ ਜੀ, ਵਾਰਦਾਤ ਇਹ ਹੋਈ ਆ ਵੀ ਇਹ ਬਾਬਾ ਬਕਾਲਾ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਦੀ ਨੌਵੀਂ ਪਾਤਸ਼ਾਹੀ ਡਿਊਟੀ ਕਰਦੇ ਪੱਕੇ ਸੀ ਤੇ ਰਾਤ 12 ਤੋਂ 2 ਵਜੇ ਤੱਕ ਇਹਨਾਂ ਦੀ ਡਿਊਟੀ ਸੀ ਤੇ ਡਿਊਟੀ ਸਮਾਪਤੀ ਹੋਣ ਤੇ ਮੁੜ ਕੇ ਆਪਣੇ ਪਿੰਡ ਮੱਦ ਨੂੰ ਆ ਰਿਹਾ ਸੀ। ਨਜ਼ਦੀਕ ਰਈਆ ਚੌਂਕੀ ਦੇ ਨੇੜੇ ਇਹ ਵਾਹਿਗੁਰੂ ਜੀ ਇਹ ਕਤਲ ਕੀਤਾ ਗਿਆ ਤੇ ਕੋਈ ਇਹ ਕਾਰਵਾਈ ਦਾ ਪਤਾ ਨਹੀਂ ਅਜੇ ਤੱਕ ਲੱਗਾ ਤੇ ਸਾਰੇ ਪੁਲਿਸ ਨੇ ਵੀ ਬਹੁਤ ਜ਼ਿਆਦੀ ਭੱਜ ਨੱਠ ਕੀਤੀ ਮਹਾਰਾਜ, ਉਹਨਾਂ ਵੀ ਆਪਣੀ ਕਾਰਵਾਈ ਪੂਰੀ ਕੀਤੀ ਆ, ਉਹਨਾਂ ਦੀ ਬਹੁਤ ਬਹੁਤ ਮਿਹਰਬਾਨੀ। ਤੇ ਨਾਂ ਦਾ ਜੀ ਰਮਨਦੀਪ ਸਿੰਘ ਹੀ, ਰਮਨਦੀਪ ਸਿੰਘ ਹੀ, ਸਨ of Sardar Dilbag Singh.
ਕੀ ਨਾਂ ਸੀ ਜੀ ਇਹਨਾਂ ਦਾ ਕਿ ਉਮਰ ਕਿੰਨਾ, ਉਮਰ ਕਿੰਨੀ ਹੈ? ਰਮਨਦੀਪ ਸਿੰਘ। ਤੇ ਉਮਰ ਕਿੰਨੀ ਹੈ ਇਹਨਾਂ ਦੀ?
ਉਮਰ 28 ਸਾਲ, 28 ਸਾਲ ਦੀ।
ਉਮਰ ਮਹਾਰਾਜ ਹੋਊਗੀ ਤੇ 28 ਕੁ ਸਾਲ ਹੋਊਗੀ ਜੀ।
27 28 ਸਾਲ।
ਤੇ ਅਜੇ ਸਾਲ ਇੱਕ ਵਿਆਹ ਨੂੰ ਹੋਇਆ ਤੇ ਤਿੰਨ ਕੁ ਮਹੀਨੇ ਦਾ ਬੱਚਾ ਅਜੇ ਛੋਟਾ ਅਜੇ।
ਹਾਂਜੀ।
ਹਾਂਜੀ, ਤੇ ਬਹੁਤ ਜ਼ਿਆਦਾ ਮਾੜਾ ਕੰਮ ਹੋਇਆ ਵਾ।
ਪਤਾ ਲੱਗਾ ਕੁਝ ਕਤਲ ਦਾ ਕਾਰਨ?
ਨਹੀਂ ਜੀ। ਨਹੀਂ ਜੀ, ਅਜੇ ਤੱਕ ਕੋਈ ਪਤਾ ਨਹੀਂ ਲੱਗਾ। ਪਤਾ ਲੱਗ ਭਾਵੇਂ ਜਾਏਗਾ ਜੀ, ਅਜੇ ਤੱਕ ਤੇ ਕੋਈ ਪਤਾ ਨਹੀਂ ਲੱਗ
ਇਹ ਕਿਹਾ ਜਾ ਰਿਹਾ ਜਿਹੜਾ ਅੱਖਾਂ ਦੇ ਵਿੱਚ ਵੀ ਕੋਈ ਤਿੱਖੀ ਚੀਜ਼ ਮਾਰ ਕੇ ਅੱਖਾਂ ਕੱਢੀਆਂ ਗਈਆਂ, ਬੜੀ ਬੇਰਹਿਮੀ ਨਾਲ ਜਿਹੜਾ ਕਹਿ ਲਈਏ ਕਤਲ ਕੀਤਾ ਗਿਆ ਹੈ।
ਹਾਂ ਹਾਂਜੀ। ਹਾਂਜੀ, ਉਹ ਵੇਖਿਆ ਜੀ, ਲਾਗੇ ਲਿਫਾਫਾ ਪਿਆ ਵੇਖਿਆ ਵਾ ਕੋਈ ਲਾਲ ਮਿਰਚਾਂ ਦਾ। ਪਹਿਲਾਂ ਤਾਂ ਅੱਖਾਂ ਦੇ ਵਿੱਚ ਲਾਲ ਮਿਰਚਾਂ ਪਾਈਆਂ ਗਈਆਂ ਤੇ ਫੇਰ ਮਹਾਰਾਜ ਇਸ ਤਰ੍ਹਾਂ ਕਤਲ ਕੀਤਾ ਗਿਆ। ਤੇ ਹੁਣ ਬਾਅਦ ਦੇ ਵਿੱਚ ਹੁਣ ਜਦੋਂ ਮਹਾਰਾਜ ਲਾਸ਼ ਚੁੱਕੀ, ਬਾਕੀ ਸਭ ਕੁਝ ਜੋ ਕਾਰਵਾਈ ਪੁਲਿਸ ਨੇ ਕਰ ਲਈ ਆ ਤੇ ਮਹਾਰਾਜ ਦੇ ਸਾਰੇ ਮੁਲਾਜ਼ਮ ਸਾਹਿਬ ਆਏ ਤੇ ਬਾਅਦ ਦੇ ਵਿੱਚ ਜਦੋਂ ਲਾਸ਼ ਚੁੱਕ ਕੇ ਟੈਂਪੂ ਦੇ ਵਿੱਚ ਅਸੀਂ ਰੱਖੀ ਤੇ ਉਹਦੇ ਥੱਲੇੋਂ ਮਹਾਰਾਜ ਕਿਰਚ ਨਿਕਲੀ ਆ। ਹਾਂਜੀ, ਤੇ ਕਿਰਚ ਨਿਕਲੀ, ਕਿਰਚ।
ਕੀ ਨਿਕਲਿਆ?
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਨੀ ਚਾਹੋਗੇ ਇਨਸਾਫ ਦੀ?
ਸਾਨੂੰ ਤੇ ਪ੍ਰਸ਼ਾਸਨ ਕੋਈ ਇਹੋ ਮੰਗ ਵਾ ਜੀ, ਸਾਡਾ ਇਨਸਾਫ ਹੋਣਾ ਚਾਹੀਦਾ ਵਾ ਬਸ। ਹੋਰ ਤੇ ਮਾਰੇ ਕੋਈ ਮੰਗ ਨਹੀਂ, ਇਨਸਾਫ ਹੋਣਾ ਚਾਹੀਦਾ ਮਹਾਰਾਜ। ਸਾਰਿਆਂ ਕੋਲ ਅਸੀਂ ਤੇ ਬੇਨਤੀ ਇਹੋ ਕਰਦੇ ਹਾਂ, ਕੋਈ ਵੀ ਪ੍ਰਸ਼ਾਸਨ ਮਹਾਰਾਜ ਆਉਂਦਾ ਵਾ ਤੇ ਅਸੀਂ ਆਨੇ ਵੀ ਸਾਡਾ ਇਨਸਾਫ ਹੋਣਾ ਚਾਹੀਦਾ।